ਇੱਕ ਅਕਤੂਬਰ ਹੈ, ਤੀਹ ਅਕਤੂਬਰ ਤੱਕ ਫੁੱਲ ਆਫਰ ਹੈ ਜੀ।
ਹੂੰ ਠੀਕ ਹੈ।
ਕੋਈ ਵੀ ਬੰਦਾ ਕਾਰ ਅੱਜ ਵੀ ਪਰਚੇਜ਼ ਕਰਨ ਆਊਗਾ, ਉਹਨੂੰ ਡੀਜ਼ਲ ਦੀ ਕਾਰ ਤੇ ਡੀਜ਼ਲ ਦੀ, ਪੈਟਰੋਲ ਦੀ ਕਾਰ ਤੇ ਪੈਟਰੋਲ ਦੀ ਟੈਂਕੀ ਫੁੱਲ ਮਿਲੂਗੀ ਜੀ।
ਠੀਕ ਹੈ।
ਦੋ ਹਜ਼ਾਰ ਪੱਚੀ ਮਾਡਲ ਹੈ।
ਠੀਕ ਹੈ।
ਸਿਰਫ ਇੱਕੀ ਸੌ ਕਿਲੋਮੀਟਰ ਚੱਲੀ ਹੈ, ਸਪੋਰਟਸ ਵੇਰੀਐਂਟ ਵੀਰ ਜੀ, ਪੈਟਰੋਲ ਮਾਡਲ ਹੈ।
ਠੀਕ ਹੈ।
ਲੋਕਾਂ ਦੀ ਵਰਡਿੰਗ ਆਉਂਦੀ ਹੈ ਵੀ ਡੀਜ਼ਲ ਤਾਂ ਨਹੀਂ। ਡੀਜ਼ਲ ਕਾਰਾਂ ਕੰਪਨੀ ਨੇ ਦੋ ਹਜ਼ਾਰ ਬਾਈ ਚ ਬੰਦ ਕਰਤੀਆਂ ਸੀਗੀਆਂ ਜੀ, ਕਿਉਂਕਿ ਜੋ ਕੰਪਨੀ ਨੇ ਨਹੀਂ ਬਣਾਈ, ਸਾਡੇ ਕੋਲ ਕਿਵੇਂ ਵਿਕਣ ਵਾਸਤੇ ਆ ਸਕਦੀ?
ਠੀਕ ਹੈ। ਬਿਲਕੁਲ ਬਿਲਕੁਲ।
ਦੋ ਹਜ਼ਾਰ ਪੱਚੀ ਮਾਡਲ ਕਨਫਰਮ।
ਵੇਖੋ ਯਾਰ, ਬਾਈ ਮਗਰ ਲਕੋਈ ਬੈਠਿਆ, ਵੇਖੋ ਤੁਸੀਂ, ਕਾਲਾ ਰੰਗ ਤੇ ਹੋਵੇ ਕਰੇਟਾ ਦੇ।
ਪੇਡ ਨੰਬਰ ਹੈ P B ਇਕਾਨਵੇਂ S ਛਿਆਸੀ ਸਤਾਸੀ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
ਫੁੱਲ ਬੀਮਾ ਕਾਰ ਦਾ, ਬੰਪਰ ਟੂ ਬੰਪਰ ਅਨਟੱਚ the guarantee, company record the guarantee.
ਹੂੰ ਠੀਕ ਹੈ ਜੀ।
ਸਨੇਕ ਸਟਾਰ ਅਲੋਏ ਵੀਲ ਲੱਗਿਆ ਬਹੁਤ ਮਹਿੰਗੇ ਵਾਲਾ। ਸ਼ੇਪ ਦੋ ਹਜ਼ਾਰ ਚੌਵੀ ਚ ਹੀ ਕੰਪਨੀ ਡਿਸਕੰਟੀਨਿਊ ਕਰਤੀ।
ਠੀਕ ਹੈ।
ਇਹ ਚਾਰ ਸਿਲੰਡਰ ਕਾਰ ਹੈ ਜੀ। ਨਵੀਂ ਸ਼ੋਰੂਮ ਚੋਂ ਲੈਣ ਜਾਓਗੇ, ਤਿੰਨ ਸਿਲੰਡਰ ਕਾਰ ਮਿਲੂਗੀ ਜੀ।
ਠੀਕ ਹੈ।
ਚਾਰ ਸਿਲੰਡਰ ਕਾਰ ਤੁਹਾਨੂੰ ਜਮਾਂ ਨਹੀਂ ਮਿਲਣੀ ਏਜੰਸੀ ਚੋਂ।
ਠੀਕ ਹੈ।
ਠੀਕ ਹੈ ਜੀ। ਕਾਰ ਬਿਲਕੁਲ ਨਵੀਂ ਹੈ, ਚੌਵੀ ਮਾਡਲ ਹੈ। ਬਹੁਤ ਪਿਆਰੀ ਜੀ ਕਾਰ, ਪਿਆਰਾ ਜਿਹਾ ਕਲਰ।
ਹੂੰ ਠੀਕ ਹੈ।
ਅਗਲੇ ਬੰਪਰ ਦੀ ਚੁੰਡ ਤੋਂ ਲੈ ਕੇ ਮਗਰਲੇ ਬੰਪਰ ਦੀ ਚੁੰਡ ਤੱਕ ਵੀ ਗਾਰੰਟੀ ਹੈ, ਕਿਤੋਂ ਰੀਪੇਂਟ ਹੋਵੇ। ਤੇ ਆਪਾਂ ਐਕਸਟਰਾ ਆਰਡੀਨਰੀ ਇਨੋਵਾ ਕਿਸੇ ਘਰੇ ਛੱਡਣੀ ਹੋਈ ਨਹੀਂ ਜਿਹੜਾ ਵੇਚਦਾ।
ਠੀਕ ਹੈ।
ਨੰਬਰ ਹੈ ਜੀ P B ਬਾਰਾਂ ਜ਼ੀਰੋ ਜ਼ੀਰੋ ਬਾਰਾਂ।
ਇਹ ਨਾਲ ਲੈ ਵੀ ਦੋਸਤ, ਦੱਸਤਾ ਹੈ ਪਹਿਲਾਂ ਬਾਈ।
ਪਰ ਇਹ ਨਾਲ ਨਹੀਂ ਮਿਲਣਾ। ਪਹਿਲਾਂ ਹੀ ਦੱਸਤਾ ਬਾਈ ਜੀ, ਇਹ ਨੰਬਰ ਨਾਲ ਨਹੀਂ ਮਿਲਣਾ।
ਠੀਕ ਹੈ ਜੀ।
ਨੰਬਰ ਇਹਨੂੰ ਸਿੰਪਲ ਮਿਲੂਗਾ ਪੰਜਾਬ ਦਾ ਹੀ।
ਠੀਕ ਹੈ।
ਗਾਰੰਟੀ ਇਹਦੀ ਵੀ ਹੈ, ਕੋਈ ਕੱਟ ਨੰਬਰ ਨਹੀਂ।
ਹੂੰ
ਗਾਰੰਟੀ ਇਹ ਵੀ ਆਲ ਓਰੀਜਨਲ ਦੀ ਗਾਰੰਟੀ ਵਾਲੇ ਕਾਰ ਆਪਣੇ ਕੋਲ ਆਈ ਹੋਈ ਹੈ। ਕਾਰ ਆ ਗਈ ਦਕ ਦਕ ਗੋ। ਦਕ ਦਕ ਗੋ ਤਾਂ ਕਹਿੰਦੇ ਆ ਕਿਉਂਕਿ ਇਹ ਕਾਰ ਦੀ ਡਿਮਾਂਡ ਅੱਜ ਕੱਲ ਹਰੇਕ ਬੰਦੇ ਵਾਸਤੇ ਹੀ ਬਹੁਤ ਹੈ, ਯੂਥ ਵਾਸਤੇ, ਬਜ਼ੁਰਗਾਂ ਵਾਸਤੇ। ਹਰੇਕ ਬੰਦੇ ਸੋਚਦਾ ਵੀ ਸਕਾਰਪੀਓ ਐਨ, ਸਕਾਰਪੀਓ ਐਨ, ਤੇ ਲੈਣਾ ਵੀ ਰੰਗ ਕਾਲਾ।
ਇੱਕ ਰੰਗ ਸਹੀ ਗੱਲ ਆ।
ਸਾਰਿਆਂ ਨਾਲੋਂ ਟੌਪ ਮਾਡਲ ਹੈ, Z eight L luxury model ਹੈ, ਟੌਪ ਐਂਡ ਮਾਡਲ ਮੈਨੂਅਲ ਦੇ ਵਿੱਚ।
ਹੂੰ। ਲੈ ਵੀ ਦੋਸਤੋ, ਦੀਵਾਲੀ ਆਉਣ ਵਾਲੀ ਹੈ, ਪਰ ਆਪਾਂ ਦੀਵਾਲੀ ਤੋਂ ਪਹਿਲੇ ਪਟਾਕੇ ਚਲਾ ਦੇਣੇ ਆ, ਕਿਉਂਕਿ ਅੱਜ ਤੁਹਾਨੂੰ ਆਪਾਂ ਗੱਡੀਆਂ ਇਹੋ ਜਿਹੀਆਂ ਵਿਖਾਉਣੀਆਂ ਤੇ ਰੇਟ ਵੀ ਤੁਹਾਨੂੰ ਇਹੋ ਜਿਹੇ ਦੱਸਣੇ ਆ। ਨੰਬਰ ਦੋ ਤੇ G S T ਘਟੇ ਹੋਏ ਆ, ਕਈਆਂ ਨੇ ਰੇਟ ਨਹੀਂ ਘਟਾਏ, ਉੱਥੇ ਜਿਹੇ ਹੀ ਆ, ਪਰ ਇੱਥੇ ਤੁਹਾਨੂੰ ਰੇਟ ਮਿਲਣਗੇ ਅੱਜ ਵੱਖਰੇ ਹੀ। ਅੱਜ ਆਪਾਂ ਕਿੱਥੇ ਖੜੇ ਸੀਗੇ? ਅੱਜ ਆਪਾਂ ਖੜੇ ਸੀਗੇ ਗਣਪਤੀ ਕਾਰ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ। ਮੈਨੂੰ ਹੀ ਇੱਥੇ ਆਉਂਦੇ ਨੂੰ ਤਕਰੀਬਨ ਚਾਰ ਤੋਂ ਲੈ ਕੇ ਪੰਜ ਸਾਲ ਹੋ ਚੁੱਕੇ ਆ। ਮੈਂ ਇੱਕ ਚੀਜ਼ ਨਹੀਂ ਨੋਟ ਕਰ ਲਈ ਵੀ ਗੱਡੀਆਂ ਇੱਕ ਤਾਂ ਚੱਕਦੇ ਆ ਜਮਾਂ ਨਗੀਨੇ ਪੀਸ, ਇੱਕ ਹੀ ਗੱਡੀਆਂ ਰੱਖਦੇ ਆ ਸਿਰਫ ਸਿਰਫ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ। ਤੁਸੀਂ ਵੇਖੋ ਵੀ ਹਰੇਕ ਤਰ੍ਹਾਂ ਦੀ ਤੁਹਾਨੂੰ ਤੇ ਕਾਰ ਮਿਲ ਜਾਣੀ ਹੈਗੀ। ਜੋ ਤੁਸੀਂ ਗੱਡੀ ਲੈਣੀ ਹੈ, ਨੋਵਾ ਲੈਣੀ ਆ ਯਾਰ, ਸਕਾਰਪੀਓ ਲੈਣੀ ਆ, ਜਾਂ ਅੰਦਰ ਫੋਰਚੂਨਰ ਖੜੀ ਹੋਈ ਆ, ਕਰੇਟਾ ਖੜੀ ਹੋਈ ਆ, ਹਰੇਕ ਤਰ੍ਹਾਂ ਦੇ ਬਜਟ ਦੀ ਕਾਰ ਤੁਹਾਨੂੰ ਇੱਥੇ ਹੀ ਮਿਲ ਜਾਣੀ ਆ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ ਚ। ਤੇ ਅੱਜ ਆਪਾਂ ਰੇਟਾਂ ਦੇ ਪੜਾਕੇ ਹੀ ਪਾਉਣੇ ਆ, ਤੇ ਆਜੋ ਹੁਣ ਆਪਾਂ ਜਾ ਕੇ ਸਣੀ ਬਾਈ ਨਾਲ ਗੱਲਬਾਤ ਕਰਦੇ ਆ, ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ ਤੇ ਨਾਲੇ ਆਪਾਂ ਦੱਸਾਂਗੇ ਕੀ ਕੀ ਲੋਨ ਹੋ ਸਕਦੇ ਆ। ਆਜੋ ਫਿਰ, ਆਜੋ ਹੁਣ ਫਿਰ ਕਰਦੇ ਆ ਸਣੀ ਬਾਈ ਨਾਲ ਗੱਲਬਾਤ। ਹੋਰ ਸਣੀ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਆਫਰ ਆਫਰ ਕਰਾ ਕੇ ਦਿਓਗੇ ਫਿਰ?
ਰੇਟ ਆਪਾਂ ਡਾਊਨ ਕਰਤੇ ਜੀ।
ਠੀਕ ਹੈ।
ਆਫਰ ਦੀਵਾਲੀ ਤੇ ਇਹ ਹੈ, ਕੋਈ ਵੀ ਅੱਜ ਹੈਗੀ ਇੱਕ ਅਕਤੂਬਰ, ਇੱਕ ਅਕਤੂਬਰ ਤੋਂ ਲੈ ਕੇ ਤੀਹ ਅਕਤੂਬਰ ਤੱਕ ਕੋਈ ਵੀ ਵੀਰ ਭਰਾ ਆਪਣੇ ਤੋਂ ਕਾਰ ਪਰਚੇਜ਼ ਕਰ ਕੇ ਲੈ ਕੇ ਜਾਂਦਾ ਹੈ, ਉਹਨੂੰ ਡੀਜ਼ਲ ਦੀ ਕਾਰ ਆ ਡੀਜ਼ਲ ਦੀ, ਪੈਟਰੋਲ ਦੀ ਕਾਰ ਆ ਤਾਂ ਪੈਟਰੋਲ ਦੀ ਟੈਂਕੀ ਫੁੱਲ ਮਿਲੂਗੀ।
ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ।
ਸਿਰਫ ਕਲਿੱਪ ਜ਼ਰੂਰ ਲੈ ਕੇ ਆ, ਵੀਡੀਓ ਜ਼ਰੂਰ ਦੇਖ ਕੇ ਆਉਣਾ ਚਾਹੀਦਾ। ਮੰਨ ਲਓ ਇੱਕ ਬੰਦਾ ਨਹੀਂਗਾ, ਡੀਜ਼ਲ ਤੇ ਪੈਟਰੋਲ ਦੀ ਟੈਂਕੀ ਫਿਲ ਮਿਲੂਗੀ।
ਹੂੰ ਠੀਕ ਹੈ।
ਕਾਰਾਂ ਜਮਾਂ ਨਵੀਆਂ ਮਿਲਣਗੀਆਂ, ਰਿਟਰਨ ਦੇ ਵਿੱਚ ਗਾਰੰਟੀ ਦੇਵਾਂਗੇ। ਸਾਡੇ ਕੋਲ ਸਿੰਗਲ ਵੀ ਕਾਰ ਦਿੱਲੀੋਂ ਯੂਪੀਓਂ ਨੰਬਰ ਲੈ ਕੇ ਲੱਗੇ ਵਾਲੀ ਕਾਰ ਨਹੀਂ ਮਿਲੂਗੀ।
ਠੀਕ ਹੈ। ਹੂੰ ਹੂੰ
ਸਿੰਗਲ ਵੀ ਕਾਰ ਦਾ ਮੀਟਰ ਟੈਂਪਰ ਨਹੀਂ ਹੋਊਗਾ।
ਠੀਕ ਹੈ।
ਕੋਈ ਵੀ ਕਾਰ ਐਕਸੀਡੈਂਟਲ ਨਹੀਂ ਹੋਊਗੀ, ਰਿਟਰਨ ਦੇ ਵਿੱਚ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਠੀਕ ਹੈ।
ਅਕਤੂਬਰ ਮਹੀਨੇ ਦੇ ਵਿੱਚ ਕੋਈ ਵੀ ਵੀਰ ਭਰਾ ਮੇਰਾ ਕਾਰ ਸਾਡੇ ਤੋਂ ਪਰਚੇਜ਼ ਕਰਕੇ ਲਿਜਾਂਦਾ, ਉਹਦੀ ਟੈਂਕੀ ਅਸੀਂ ਡੀਜ਼ਲ ਦੀ ਤਾਂ ਡੀਜ਼ਲ ਦੀ, ਪੈਟਰੋਲ ਦੀ ਤਾਂ ਪੈਟਰੋਲ ਦੀ ਟੈਂਕੀ ਅਸੀਂ ਫੁੱਲ ਕਰਾ ਕੇ ਦੇਵਾਂਗੇ, ਇਨਕਲੂਡ ਹੀ।
ਠੀਕ ਹੈ, ਹੂੰ ਹੂੰ ਠੀਕ ਹੈ। ਹਿਸਾਬ ਤਾਂ ਲਾਈਏ ਵੀ ਆਫਰ ਆਪਣੀ ਮਹੀਨੇ ਦੀ ਹੋ ਗਈ ਹੁਣ ਇਹ।
ਇੱਕ ਮਹੀਨੇ ਦੀ ਪੂਰੀ ਆਫਰ ਹੈ ਜੀ।
ਠੀਕ ਹੈ। ਲੈ ਵੀ ਦੋਸਤੋ, ਇੰਨੀ ਲੰਮੀ ਆਫਰ ਹੂੰ ਹੂੰ
ਅੱਜ ਇੱਕ ਅਕਤੂਬਰ ਹੈ, ਤੀਹ ਅਕਤੂਬਰ ਤੱਕ ਫੁੱਲ ਆਫਰ ਹੈ ਜੀ।
ਠੀਕ ਹੈ।
ਕੋਈ ਵੀ ਬੰਦਾ ਕਾਰ ਅੱਜ ਵੀ ਪਰਚੇਜ਼ ਕਰਨ ਆਊਗਾ, ਉਹਨੂੰ ਡੀਜ਼ਲ ਦੀ ਕਾਰ ਤੇ ਡੀਜ਼ਲ ਦੀ, ਪੈਟਰੋਲ ਦੀ ਕਾਰ ਤੇ ਪੈਟਰੋਲ ਦੀ ਟੈਂਕੀ ਫੁੱਲ ਮਿਲੂਗੀ ਜੀ।
ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਆਫਰ ਬਾਈ ਨੇ ਲਾ ਦਿੱਤੀ ਆ, ਸਭ ਤੋਂ ਵੱਡੀ ਆਫਰ। ਇੰਨੀ ਲੰਮੀ ਆਫਰ ਕੋਈ ਕੋਈ ਲਾਉਂਦਾ, ਤੇ ਬਾਈ ਨੇ ਲਾ ਦਿੱਤੀ ਇਕੱਠੀ ਇੱਕ ਮਹੀਨੇ ਦੀ ਆਫਰ ਆ। ਤੇ ਬਾਕੀ ਹੁਣ ਆਪਾਂ ਠੀਕ ਹੈ ਵੀ ਦੀਵਾਲੀ ਹਜੇ ਪਈ ਹੈ, ਪਰ ਆਪਾਂ ਪਹਿਲਾਂ ਹੀ ਪਟਾਕੇ ਚਲਾ ਠੀਕ ਹੈ।
ਇਹ ਦੀਵਾਲੀ ਆਫਰ ਹੈ ਜੀ, ਧਮਾਕਾ। ਪਹਿਲਾਂ ਹੀ ਪਹਿਲਾਂ ਹੀ ਪਹਿਲਾਂ ਹੀ।
ਤੇ ਇੱਕ ਤੁਸੀਂ ਐਂ ਦੱਸੋ ਬਈ, ਲੋਕੇਸ਼ਨ ਆਪਣੀ ਕਿੱਥੇ ਰਹਿ ਜਾਂਦੀ ਹੈ?
ਲੋਕੇਸ਼ਨ ਗਣਪਤੀ ਕਾਰ ਬਾਜ਼ਾਰ ਦੀ ਹੈ ਜੀ। ਗਣਪਤੀ ਕਾਰ ਬਾਜ਼ਾਰ, ਮਲੋਟ ਬਠਿੰਡਾ road bypass, opposite Wadhwa hospital.
ਠੀਕ ਹੈ।
ਵਧਵਾ ਹਸਪੀਟਲ ਦੇ ਆਪੋਜ਼ਿਟ ਹੈ ਜੀ ਗਣਪਤੀ ਕਾਰ ਬਾਜ਼ਾਰ।
ਠੀਕ ਹੈ।
ਗੂਗਲ ਮੈਪ ਤੇ ਗਣਪਤੀ ਕਾਰ ਬਾਜ਼ਾਰ ਮੁਕਤਸਰ ਦੀ ਲੋਕੇਸ਼ਨ ਲਾ ਕੇ ਤੁਸੀਂ ਗੱਡੀ ਪਰਚੇਜ਼ ਕਰਨ ਸਾਡੇ ਕੋਲ ਆ ਸਕਦੇ ਹੋ।
ਠੀਕ ਹੈ। ਤੇ ਬਾਕੀ ਤੁਸੀਂ ਐਂ ਦੱਸ ਦਿਓ ਵੀ ਆਪਣੇ ਕੋਲ ਲੋਨ ਬਾਰੇ ਪ੍ਰੋਸੈਸ।
ਸਾਡੇ ਕੋਲ ਸਾਰੀਆਂ ਸੁਵਿਧਾਵਾਂ ਹਾਜ਼ਰ ਹੈ ਜੀ। ਕੋਈ ਵੀਰ ਭਰਾ ਮੇਰਾ ਕਾਰ ਪਰਚੇਜ਼ ਕਰਨ ਆਉਂਦਾ, ਉਹਨੂੰ ਪੰਦਰਾਂ ਤੋਂ ਵੀਹ ਪਰਸੈਂਟ ਡਾਊਨ ਪੇਮੈਂਟ ਦੇ ਕੇ ਹੀ ਕਾਰ ਦਿੱਤੀ ਜਾਊਗੀ, ਬਾਕੀ ਅਸੀਂ ਬੈਂਕ ਤੋਂ ਕਰਵਾ ਦਿਆਂਗੇ ਲੋਨ।
ਠੀਕ ਹੈ।
ਸਾਡੇ ਕੋਲ ਦਸ ਤੋਂ ਬਾਰਾਂ ਬੈਂਕਾਂ ਦਾ ਡੀਐਸਏ ਹੈਗੇ ਆ ਜੀ, ਡਾਇਰੈਕਟ ਲੋਨ ਕਰਵਾ ਕੇ ਦਿੱਤਾ ਜਾਂਦਾ।
ਹੂੰ ਠੀਕ ਹੈ।
ਲੋਨ ਕੋਈ ਵੀ ਬੰਦਾ ਕਾਰ ਸਾਡੇ ਤੋਂ ਲਊਗਾ ਤਾਂ ਅਸੀਂ ਹੀ ਲੋਨ ਪ੍ਰੋਵਾਈਡ ਕਰਵਾਵਾਂਗੇ ਜੀ ਉਹਨੂੰ।
ਠੀਕ ਹੈ।
ਅਸੀਂ ਮਤਲਬ ਕਿ ਐਜ਼ it is ਨਹੀਂ ਵੇਚਦੇ ਵੀ ਲੋਨ ਆਪੇ ਕਰਵਾ ਲੇ। ਉਹਦੇ 'ਚ ਸਾਡੇ ਡੀਲਰਾਂ ਨਾਲ ਧੋਖਾ ਧੜੀਆਂ ਬਹੁਤ ਹੋ ਗਈਆਂ, ਇਸ ਕਰਕੇ ਲੋਨ ਅਸੀਂ ਆਪ ਹੀ ਕਰਵਾ ਕੇ ਦਿੰਨੇ ਆ ਕਾਰਾਂ ਤੇ ਜੀ।
ਠੀਕ ਹੈ।
ਸਾਡੇ ਤੋਂ ਕੋਈ ਵੀ ਵੱਡੀ ਕਾਰ, ਮੰਨ ਕੇ ਚਲੋ ਤੁਹਾਡੇ ਕੋਲ ਘਰੇ ਕਾਰ ਖੜੀ ਹੈ ਜੀ, ਮੰਨ ਕੇ ਚਲੋ ਅਸੀਂ ਵਿੱਚ ਕੱਟ ਕੇ ਤੁਹਾਨੂੰ ਜੇ ਵੱਡੀ ਕਾਰ ਦਾ ਛੋਟੀ ਲਈ ਜਾਣੀ ਤਾਂ ਉਹ ਵੀ ਲੈ ਜਿਓ, ਜੇ ਛੋਟੀ ਕਾਰ ਤੋਂ ਵੱਡੀ ਕਾਰ ਲੈ ਜਾਣੀ ਹੈ ਤਾਂ ਵੀ, ਜੇ ਕਾਰ ਤੁਹਾਡੇ ਕੋਲ ਵੱਡੀ ਘਰੇ ਖੜੀ ਹੈ ਛੋਟੀ ਲੈ ਜਾਣੀ ਹੈ, ਸਾਡੇ ਕੋਲ ਸੁਵਿਧਾ ਹਾਜ਼ਰ ਹੈ।
ਹੂੰ ਹੂੰ ਠੀਕ ਹੈ।
ਜੇ ਤੁਹਾਡੀ ਕਾਰ ਪੰਜ ਲੱਖ ਵਾਲੀ ਹੈ, ਤੁਸੀਂ ਚਾਰ ਲੱਖ ਵਾਲੀ ਕਾਰ ਲੈ ਜਾਣੀ ਹੈ ਤਾਂ ਲੱਖ ਰੁਪਇਆ ਨਾਲ ਲੈ ਜਿਓ।
ਹੂੰ ਹੂੰ ਠੀਕ ਹੈ।
ਜੇ ਪੰਜ ਲੱਖ ਵਾਲੀ ਕਾਰ ਮਗਰ ਤੁਸੀਂ ਸੱਤ ਲੱਖ ਦੀ ਕਾਰ ਲੈ ਜਾਣੀ ਹੈ, ਲੱਖ ਰੁਪਇਆ ਡਾਊਨ ਪੇਮੈਂਟ ਦੇਣੀ ਹੈ, ਤਾਂ ਵਾਧੇ ਰੁਪਈਏ ਦੇ ਦਿਆਂਗੇ, ਨਾਲ ਲੋਨ ਕਰਵਾ ਦਿਆਂਗੇ ਜੀ।
ਠੀਕ ਹੈ, ਠੀਕ ਹੈ ਜੀ। ਲੈ ਵੀ ਦੋਸਤੋ, ਆਫਰ ਕਿਹੜੀ ਹੈ ਵੀ ਜਿਹੜੀ ਇੱਥੇ ਹੈ ਨਹੀਂਗੀ, ਇੱਥੇ ਆਉਂਦਾ ਇਹੀ ਫਾਇਦਾ ਕਿ ਬਾਈ ਦਾ ਕੰਮ ਬਹੁਤ ਪੁਰਾਣੀ ਵੀ ਗੱਲ ਕਰੀਏ ਵੀ ਤੁਹਾਨੂੰ ਗੱਡੀਆਂ ਦਾ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਕਾਰ ਕੰਮ ਕਰਦੇ ਨੂੰ ਤਾਂ ਬਹੁਤ ਚਿਰ ਹੋ ਗਿਆ ਜੀ, ਪਰ ਜਿਹੜਾ ਗਣਪਤੀ ਕਾਰ ਬਾਜ਼ਾਰ ਸ਼ੋਰੂਮ ਸਾਨੂੰ ਅੱਠ ਸਾਲ ਹੋ ਗਏ ਇੱਥੇ ਕੀਤੇ ਨੂੰ ਜੀ।
ਠੀਕ ਹੈ ਜੀ। ਤੇ ਲੈ ਵੀ ਦੋਸਤੋ, ਆਜੋ ਫਿਰ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲੇ ਬਾਈ ਦੱਸੂਗਾ ਆਪਾਂ ਨੂੰ ਲੋਨ। ਪਹਿਲੀ ਜੋ ਆਪਣੀ ਕਾਰ ਆ ਗਈ ਹੈ ਸਵਿਫਟ, ਤੇ ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ ਦੇ ਬਾਰੇ। ਦੱਸੋ ਜੀ।
ਖਾਸ ਚੀਜ਼ ਇਹਦਾ ਜੀ ਦੋ ਹਜ਼ਾਰ ਚੌਵੀ ਮਾਡਲ ਹੈ।
ਠੀਕ ਹੈ।
ਇਹ ਸ਼ੇਪ ਦੋ ਹਜ਼ਾਰ ਚੌਵੀ ਚ ਹੀ ਕੰਪਨੀ ਡਿਸਕੰਟੀਨਿਊ ਕਰਤੀ।
ਠੀਕ ਹੈ।
ਇਹ ਚਾਰ ਸਿਲੰਡਰ ਕਾਰ ਹੈ ਜੀ। ਨਵੀਂ ਸ਼ੋਰੂਮ ਚੋਂ ਲੈਣ ਜਾਓਗੇ ਤਿੰਨ ਸਿਲੰਡਰ ਕਾਰ ਮਿਲੂਗੀ ਜੀ।
ਠੀਕ ਹੈ।
ਚਾਰ ਸਿਲੰਡਰ ਕਾਰ ਤੁਹਾਨੂੰ ਜਮਾਂ ਨਹੀਂ ਮਿਲਣੀ ਏਜੰਸੀ ਚੋਂ।
ਠੀਕ ਹੈ।
ਠੀਕ ਹੈ ਜੀ। ਕਾਰ ਬਿਲਕੁਲ ਨਵੀਂ ਹੈ, ਚੌਵੀ ਮਾਡਲ ਹੈ।
ਠੀਕ ਹੈ।
ਇਹਦਾ ਵੀ ਆਪਾਂ ਬੈਸਟ ਤੋਂ ਬੈਸਟ ਪ੍ਰਾਈਸ ਦੇ ਦਿਆਂਗੇ ਤੁਹਾਨੂੰ, ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਹੂੰ ਹੂੰ ਠੀਕ ਹੈ।
ਪੰਜਾਹ ਹਜ਼ਾਰ ਰੁਪਇਆ ਸਿਰਫ ਡਾਊਨ ਪੇਮੈਂਟ ਲਿਆਓ, ਬਾਕੀ ਕਰਾ ਦਿਆਂਗੇ ਕਾਰ ਦੇ ਉੱਪਰ ਲੋਨ।
ਠੀਕ ਹੈ।
ਗਰੰਟੀ ਵਾਰੰਟੀ ਰਿਟਰਨ ਦੇ ਵਿੱਚ ਲਿਖ ਕੇ ਮਿਲੂਗੀ, ਓਨਰ ਪਹਿਲੇ ਨਾਂ ਤੇ, ਸਿਰਫ ਸਤਾਈ ਹਜ਼ਾਰ ਚੱਲੀ, Swift V X I petrol variant ਦੇ ਵਿੱਚ ਕਾਰ।
ਠੀਕ ਹੈ ਜੀ। ਲੈ ਦੋਸਤੋ, ਕੱਲੀ ਕੱਲੀ ਜਾਣਕਾਰੀ ਆਪਾਂ ਲੈ ਲਈ ਇਹ ਗੱਡੀ ਬਾਰੇ। ਜਿਵੇਂ ਪਸੰਦ ਆ ਤੁਸੀਂ ਫੋਨ ਤੇ ਕਾਲ ਲਾ ਕੇ ਪੁੱਛ ਸਕਦੇ ਹੋ ਤੇ ਆਨਲਾਈਨ ਤੁਸੀਂ ਪੇਮੈਂਟ ਪਾ ਕੇ ਬੁੱਕ ਵੀ ਕਰਾ ਸਕਦੇ ਹੋ।
ਤੇ ਉਸ ਤੋਂ ਬਾਅਦ ਜੋ ਆਪਣੀ ਫਿਰ ਅਗਲੀ ਕਾਰ ਆ ਗਈ ਹੈ, ਠੀਕ ਹੈ।
ਨੈਕਸਾ ਦੀ ਬਲੀਨੋ ਹੈ। ਬਹੁਤ ਪਿਆਰੀ ਜੀ ਕਾਰ, ਪਿਆਰਾ ਜਿਹਾ ਕਲਰ।
ਹੂੰ ਹੂੰ ਠੀਕ ਹੈ।
ਅਗਲੇ ਬੰਪਰ ਦੀ ਚੁੰਡ ਤੋਂ ਲੈ ਕੇ ਮਗਰਲੇ ਬੰਪਰ ਦੀ ਚੁੰਡ ਤੱਕ ਵੀ ਗਰੰਟੀ ਹੈ, ਕਿਤੋਂ ਰੀਪੇਂਟ ਹੋਵੇ ਤਾਂ।
ਯਾਨੀ ਉਹਨੂੰ ਮਾੜਾ ਵਿਖਾ ਦੇ ਕਾਕਾ। ਠੀਕ ਹੈ। ਲੈ ਵੀ ਦੋਸਤੋ, ਆਪਾਂ ਗੱਡੀ ਦਾ ਸਾਰਾ ਓਵਰਆਲ ਲੁੱਕ ਚੈੱਕ ਕਰਾਵਾਂਗੇ। ਬਾਈ ਨੇ ਕਿਹਾ ਵੀ ਗਾਰੰਟੀ ਆ ਆਪਣੀ ਵੀ ਜੇ ਗੱਡੀ ਕਿਤੋਂ ਵੀ ਰੀਪੇਂਟ ਹੋਵੇ।
ਮੇਰੀ ਸਾਰਿਆਂ ਨਾਲੋਂ ਫੇਵਰੇਟ ਕਾਰ ਤੇ ਫੇਵਰੇਟ ਕਲਰ ਆ ਕਾਰ ਦਾ ਇਹ।
ਠੀਕ ਹੈ।
ਇੱਕੀ ਮਾਡਲ ਹੈ, ਜ਼ੇਟਾ ਵੇਰੀਐਂਟ ਹੈ ਇਹ।
ਠੀਕ ਹੈ ਜੀ।
ਪੀਬੀ ਪੈਂਹਠ ਮੋਹਾਲੀ ਦਾ ਨੰਬਰ ਹੈ, ਇੰਸ਼ੋਰੈਂਸ ਗਿਆਰਾਂ ਮਹੀਨਿਆਂ ਦਾ ਫੁੱਲ ਹੈ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਗੱਡੀ ਆਪਾਂ ਨੂੰ ਸਾਰਾ ਓਵਰਆਲ ਚੈੱਕ ਕਰਾ।
ਨਾਲ ਦੇ ਟਾਇਰ ਹੈ, ਨੱਬੇ ਪੈਸੇ ਪਏ ਹੈ।
ਠੀਕ ਹੈ ਜੀ।
ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ, ਸਿੰਗਲ ਸਕ੍ਰੈਚ ਵੀ ਕਾਰ ਦੇ ਉੱਪਰ ਹੈ ਨਹੀਂਗਾ।
ਹੂੰ ਹੂੰ ਠੀਕ ਹੈ।
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਸਿਰਫ ਚੌਵੀ ਹਜ਼ਾਰ ਕਿਲੋਮੀਟਰ। ਆਹ ਦੇਖੋ ਜੀ, ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ। ਕੰਪਨੀ ਰਿਕਾਰਡ ਦੀ guarantee, push button start, automatic climate control, company ਦੇ ਡਾਇਮੰਡ ਕੱਟ ਅਲੋਏ ਵੀਲ, ਨਵੇਂ ਸੀਟ ਕਵਰ, ਪਹਿਲੇ ਨਾਂ ਤੇ ਫੁੱਲ ਇੰਸ਼ੋਰਡ, ਪ੍ਰੋਜੈਕਟਰ ਲਾਈਟਾਂ, ਫੋਗ ਲੈਂਪ ਵਾਲਾ ਮਾਡਲ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਠੀਕ ਹੈ। ਲੈ ਵੀ ਦੋਸਤੋ, ਕੱਲੀ ਕੱਲੀ ਡਿਟੇਲ ਬਾਈ ਨੇ ਦੱਸਤੀ ਹੋਈ ਆ।
ਇਹ ਵੀ ਓਲਡ ਸ਼ੇਪ ਦੇ ਵਿੱਚ ਹੈ।
ਹੂੰ
ਓਲਡ ਸ਼ੇਪ ਦੀ ਕਾਰ ਲੋਕਾਂ ਨੇ ਬਹੁਤ ਪਸੰਦ ਕੀਤੀ ਸੀ ਨਵੀਂ ਨਾਲੋਂ।
ਹੂੰ ਹੂੰ
ਬਿਲਕੁਲ ਨਵੀਂ ਕਾਰ ਆ। ਆਫਰ ਪ੍ਰਾਈਸ ਹੈ ਇਹਦਾ ਵੀ ਐਸ ਨੋ ਵਾਲਾ ਛੇ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਹੂੰ ਠੀਕ ਹੈ।
ਛੇ ਲੱਖ ਪੱਚੀ ਹਜ਼ਾਰ ਦੀ ਕਾਰ ਦੇ ਦਿਆਂਗੇ।
ਹੂੰ
ਸਾਢੇ ਕੁ ਪੰਜ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ।
ਸਿਰਫ ਪਚੱਤਰ ਹਜ਼ਾਰ ਡਾਊਨ ਪੇਮੈਂਟ ਲਿਆਓ, ਬਾਕੀ ਆਪਾਂ ਕਾਰ ਦੇ ਉੱਪਰ ਕਰਾ ਦਿਆਂਗੇ ਲੋਨ।
ਹੂੰ ਹੂੰ
ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਸਿਰਫ ਸਾਡੇ ਕੋਲੇ ਪੰਜਾਬ ਵਾਸਤੇ ਹੀ ਲੋਨ ਅਵੇਲੇਬਲ ਹੈ।
ਲੋਨ। ਠੀਕ ਹੈ।
ਕਈ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਆ ਜੰਮੂ ਤੋਂ ਜਾਂ ਮੁੰਬਈ ਤੋਂ ਆਈ ਜਾਂਦੇ ਆ, ਕੇਰਲਾ ਤੋਂ ਆਈ ਜਾਂਦੇ।
ਹੂੰ ਹੂੰ ਠੀਕ ਹੈ।
ਸਾਡੇ ਕੋਲ ਸਿਰਫ ਪੰਜਾਬ ਵਾਸਤੇ ਹੀ ਸੋਰਸਸ ਅਵੇਲੇਬਲ ਹੈ ਲੋਨ ਵਾਸਤੇ, ਅਦਰ ਸਟੇਟ ਵਾਸਤੇ ਨਹੀਂ।
ਠੀਕ ਹੈ। ਹੂੰ ਹੂੰ
ਜਾਂ ਨੇੜੇ ਨੇੜੇ ਕੋਈ ਡੱਬਵਾਲੀ ਦਾ ਜਾਂ ਗੰਗਾ ਨਗਰ ਦਾ, ਹਨੂਮਾਨਗੜ੍ਹ ਦਾ, ਇਹਨਾਂ ਨੂੰ ਤਾਂ ਲੋਨ ਆਪਾਂ ਕਰਵਾ ਕੇ ਦੇ ਸਕਦੇ ਹਾਂ।
ਠੀਕ ਹੈ।
ਇੱਥੋਂ ਤੱਕ ਸਾਡੇ ਕੋਲ ਸੋਰਸਸ ਹੈਗੇ ਆ।
ਠੀਕ ਹੈ।
ਅਦਰਵਾਈਜ਼ ਸਿਰਫ ਪੰਜਾਬ ਵਾਲੇ ਬੰਦੇ ਹੀ ਲੋਨ ਵਾਸਤੇ ਕੰਟੈਕਟ ਕਰਨਗੇ।
ਠੀਕ ਹੈ। ਆਹ ਜਿਹੜੀਆਂ ਕਾਰਾਂ ਆਉਂਦੀਆਂ ਨਾ, ਇਹ ਬਾਈ ਜਿਹੜੇ ਲੈ ਕੇ ਆਉਂਦੇ ਆ, ਇਹ ਆਉਂਦੀ ਮਗਰੋਂ ਵਿਕ ਪਹਿਲਾਂ ਜਾਂਦੀ ਗੱਡੀ ਇਹ।
ਇਹ ਇਹ ਕਾਰ ਆਪਾਂ ਮਤਲਬ ਕਿ ਮਸ਼ਹੂਰ ਹੈ ਜੀ ਇਹ ਨੋਵਾ ਵੇਚਣ ਚ, ਕਿਉਂਕਿ ਆਪਾਂ ਐਕਸਟਰਾ ਆਰਡੀਨਰੀ ਨੋਵਾ ਕਿਸੇ ਘਰੇ ਛੱਡਣੀ ਹੋਈ ਨਹੀਂ ਜਿਹੜਾ ਵੇਚਦਾ।
ਹੂੰ ਬਿਲਕੁਲ। ਠੀਕ ਹੈ। ਹੂੰ ਹੂੰ ਠੀਕ ਹੈ।
ਨੰਬਰ ਹੈ ਜੀ ਪੀ ਵੀ ਬਾਰਾਂ ਜ਼ੀਰੋ ਜ਼ੀਰੋ ਬਾਰਾਂ, ਪਰ ਇਹ ਨਾਲ ਨਹੀਂ ਮਿਲਣਾ।
ਹੂੰ ਇਹ ਬਣਾ ਲਈ। ਲੈ ਵੀ ਦੋਸਤ, ਦੱਸਤਾ ਹੈ ਪਹਿਲਾਂ ਬਾਈ ਨਹੀਂ ਮਿਲਣਾ।
ਪਹਿਲਾਂ ਹੀ ਦੱਸਤਾ ਬਾਈ ਜੀ, ਇਹ ਨੰਬਰ ਨਾਲ ਨਹੀਂ ਮਿਲਣਾ।
ਹੂੰ ਠੀਕ ਹੈ ਜੀ।
ਨੰਬਰ ਇਹਨੂੰ ਸਿੰਪਲ ਮਿਲੂਗਾ ਪੰਜਾਬ ਦਾ ਹੀ।
ਹੂੰ ਠੀਕ ਹੈ।
ਗਰੰਟੀ ਇਹਦੀ ਵੀ ਹੈ, ਕੋਈ ਕੱਟ ਨੰਬਰ ਨਹੀਂ।
ਹੂੰ ਹੂੰ
ਗਰੰਟੀ ਇਹ ਵੀ ਆਲ ਓਰੀਜਨਲ ਦੀ ਗਰੰਟੀ ਵਾਲੇ ਕਾਰ ਆਪਣੇ ਕੋਲ ਆਈ ਹੋਈ ਹੈ।
ਠੀਕ ਹੈ ਜੀ।
ਕੋਈ ਵੀ ਸਿੰਗਲ ਪੀਸ ਵੀ ਪੇਂਟ ਨਹੀਂ, ਨੀਟ ਐਂਡ ਕਲੀਨ ਇੰਟੀਰੀਅਰ ਹੈ।
ਹੂੰ ਹੂੰ
ਵੀਰ ਨੂੰ ਕਹੂੰਗਾ ਚੈੱਕ ਕਰਵਾਓ।
ਹੁਣ ਆਪਾਂ ਨੂੰ ਚੈੱਕ ਕਰਾਉਣੀ ਗੱਡੀ ਦਾ ਇੰਟੀਰੀਅਰ, ਤੁਸੀਂ ਪਹਿਲਾਂ ਇੰਟੀਰੀਅਰ ਚੈੱਕ ਕਰ ਲਓ।
ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ, ਚੁਰਾਸੀ ਹਜ਼ਾਰ ਚੱਲੀ ਹੈ, ਸਟੀਅਰਿੰਗ ਕਵਰ ਨਾਲ ਦਾ, ਗੇਅਰ ਮੁੱਠਾ ਨਾਲ ਦਾ, ਵੀ ਵੇਰੀਐਂਟ ਦੇ ਵਿੱਚ ਕਾਰ ਹੈ ਜੀ।
ਠੀਕ ਹੈ। ਹੂੰ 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 ਠੀਕ ਹੈ।
ਸਾਰਿਆਂ ਨਾਲੋਂ ਜ਼ਿਆਦਾ ਡਿਮਾਂਡ ਦੇ ਵਿੱਚ ਕਾਰ, ਪੰਦਰਾਂ ਮਾਡਲ, ਵੀ ਚੈਂਪੀਅਨ ਗੋਲਡ ਕਲਰ। ਆਹ ਦੇਖੋ ਜੀ, ਸਰਵਿਸ ਦੇ ਨਾਲ ਲੱਗੇ ਹੋਏ ਆ।
ਠੀਕ ਹੈ।
ਬਿਆਸੀ ਹਜ਼ਾਰ ਤੇ ਇਹਦੀ ਸਰਵਿਸ ਹੋਈ ਆ ਅੱਸੀ ਹਜ਼ਾਰ ਤੇ, ਪਰ ਦੋ ਹਜ਼ਾਰ ਪੱਚੀ ਦੇ ਸੱਤਵੇਂ ਮਹੀਨੇ।
ਠੀਕ ਹੈ।
ਅਗਲੀ ਸਰਵਿਸ ਹੋਣੀ ਹੈ ਨੱਬੇ ਹਜ਼ਾਰ ਤੇ, ਦਸ ਹਜ਼ਾਰ ਚੱਲ ਕੇ।
ਹੂੰ
ਮੰਨ ਲਓ ਇਹ ਸਾਰੀਆਂ ਕੱਲੀ ਕੱਲੀ ਚੀਜ਼ ਛੋਟੀ ਵਾਲੀ ਹੋਊਗੀ ਜੀ।
ਹੂੰ ਇਹ ਇਹ ਤਾਂ ਬਈ ਮਤਲਬ ਜਿਵੇਂ ਆਈ ਆਪਾਂ ਉਵੇਂ ਵਿਖਾ ਰਹੇ ਹਾਂ ਹਨਾ, ਹਜੇ ਕੋਈ ਵਾਸ਼ਿੰਗ ਵੂਸ਼ਿੰਗ।
ਬਿਲਕੁਲ ਨਵੀਂ ਕਾਰ ਆ। ਹਾਲੇ ਬਿਨਾ ਵਾਸ਼ਿੰਗ ਤੋਂ ਹੀ ਕਾਰ ਆਈ ਆ, ਕੱਲ ਹੀ ਆਪਣੇ ਕੋਲ ਅੱਜ ਆਪਾਂ ਕਾਰ ਦਿਖਾਤੀ ਆ।
ਠੀਕ ਹੈ। ਹੂੰ ਹੂੰ
ਨਵੀਂ ਦਾ ਮਤਲਬ ਨਵੀਂ ਹੈ, ਪੱਕੇ ਪੰਜਾਬ ਨੰਬਰ ਦੀ ਹੈ।
ਠੀਕ ਹੈ।
ਕਾਰ ਦੇ ਰੇਟ ਦੀ ਗੱਲ ਕਰਾਂਗੇ, ਯੈਸੋ ਵਾਲਾ ਛੋਟਾ ਜਿਹਾ ਮੁੱਲ ਹੀ ਆ ਕਾਰ ਦਾ, ਅੱਠ ਲੱਖ ਤੇ ਦਸ ਹਜ਼ਾਰ ਰੁਪਈਆ।
ਠੀਕ ਹੈ ਜੀ।
ਅੱਠ ਲੱਖ ਦਸ ਹਜ਼ਾਰ ਦੀ ਕਾਰ ਦੇ ਦਿਆਂਗੇ।
ਹੂੰ ਹੂੰ
ਸਾਢੇ ਛੇ ਲੱਖ ਰੁਪਏ ਤੱਕ ਦਾ ਲੋਨ ਆਪਾਂ ਬੈਂਕ ਤੋਂ ਇਸ ਗੱਡੀ ਦੇ ਉੱਪਰ ਕਰਾ ਦਿਆਂਗੇ।
ਠੀਕ ਹੈ।
ਪਹਿਲਾਂ ਆਓ, ਪਹਿਲਾਂ ਪਾਓ, ਕਿਉਂਕਿ ਇਹੋ ਜਿਹੀਆਂ ਕਾਰਾਂ ਵਿਕਾਊ ਨਹੀਂ ਮਿਲਦੀਆਂ ਜੀ।
ਹੂੰ ਨਹੀਂ ਮਿਲਦੀ। ਇਹ ਖੜਾ ਵੀ ਸਿੰਗਲ ਪੀਸ ਹੀ ਹੋਇਆ।
ਰੇਟ ਵੀ ਬਹੁਤ ਵਾਜਬ ਆ, ਪੰਦਰਾਂ ਮਾਡਲ, ਅੱਠ ਲੱਖ ਦਸ ਹਜ਼ਾਰ ਰੁਪਏ ਚ ਤੁਹਾਨੂੰ ਇਨੋਵਾ ਪੱਕੇ ਨੰਬਰ ਦੀ ਨਵੀਂ ਕਾਰ ਨਹੀਂ ਮਿਲੇਗੀ, ਉਹ ਵੀ ਵੀ ਵੇਰੀਐਂਟ ਚ।
ਹੂੰ ਹੂੰ ਨਹੀਂ ਮਿਲਦਾ। ਠੀਕ ਹੈ ਸਰ, ਤੁਸੀਂ ਆਹ ਵੇਖ ਲਓ, ਕਲਰ ਵੇਖ ਲਓ ਕਿੰਨਾ ਸਾਫ਼ ਆ ਯਾਰ ਇੱਕ।
ਉਸ ਤੋਂ ਬਾਅਦ ਕਾਰ ਆ ਗਈ ਧਕ ਧਕ ਗੋ। ਧਕ ਧਕ ਗੋ ਤਾਂ ਕਹਿਣੇ ਆ ਕਿਉਂਕਿ ਇਹ ਕਾਰ ਦੀ ਡਿਮਾਂਡ ਅੱਜ ਕੱਲ ਹਰੇਕ ਬੰਦੇ ਵਾਸਤੇ ਹੀ ਬਹੁਤ ਆ, ਯੂਥ ਵਾਸਤੇ, ਬਜ਼ੁਰਗਾਂ ਵਾਸਤੇ, ਹਰੇਕ ਬੰਦੇ ਸੋਚ ਆ ਵੀ ਸਕੋਰਪੀਓ ਐਨ, ਸਕੋਰਪੀਓ ਐਨ, ਤੇ ਲੈਣਾ ਵੀ ਰੰਗ ਕਾਲਾ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਇੱਕ ਰੰਗ ਕਾਲਾ ਹੋਏ, ਕਾਲਾ, ਸਹੀ ਗੱਲ ਆ।
ਸਾਰਿਆਂ ਨਾਲੋਂ ਟੌਪ ਮਾਡਲ ਹੈ, Z eight L luxury model ਹੈ, ਟੌਪ ਐਂਡ ਮਾਡਲ ਮੈਨੂਅਲ ਦੇ ਵਿੱਚ।
ਹੂੰ ਠੀਕ ਹੈ। ਲੈ ਦੋਸਤੋ।
ਬਹੁਤ ਵੀਰਾਂ ਦੀ ਡਿਮਾਂਡ ਆਈ ਸੀ ਵੀ ਲਗਜ਼ਰੀ ਦੇ ਵਿੱਚ ਲੈਣਾ।
ਹੂੰ
ਲਗਜ਼ਰੀ ਦੇ ਵਿੱਚ ਹੁੰਦਾ ਸਨਰੂਫ, ਇਲੈਕਟ੍ਰੋਨਿਕ ਸੀਟ, ਏਅਰ ਬੈਗ ਸਾਰੇ ਫੀਚਰ ਆ ਜਾਂਦੇ।
ਹੂੰ ਹੂੰ ਠੀਕ ਹੈ। ਹੂੰ ਹੂੰ
ਉਨੱਤੀ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ ਕਾਰ।
ਕੱਖ ਵੀ ਨਹੀਂ ਚੱਲੀ, ਵੇਖੋ ਤੁਸੀਂ, ਉਨੱਤੀ ਹਜ਼ਾਰ ਸਿਰਫ।
ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ ਆ। ਪੁਸ਼ ਬਟਨ ਸਟਾਰਟ ਆ, ਦੇਖੋ,
ਠੀਕ ਹੈ।
ਆ ਦੇਖੋ ਜੀ, ਉਨੱਤੀ ਹਜ਼ਾਰ ਕਿਲੋਮੀਟਰ ਚੱਲੀ ਸਿਰਫ ਕਾਰ।
ਹੂੰ
ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ, ਸੱਤ ਸੀਟਡ ਕਾਰ ਹੈ ਜੀ ਇਹ।
ਉਨੱਤੀ ਹਜ਼ਾਰ ਚੱਲੀ ਲੈ। ਠੀਕ ਹੈ। ਹੂੰ ਹੂੰ ਠੀਕ ਹੈ।
ਬਠਿੰਡੇ ਦਾ ਪੱਕਾ ਨੰਬਰ ਹੈ, ਪਹਿਲੇ ਨਾਂ ਦੀ ਕਾਰ ਹੈ, ਫੁੱਲ ਬੀਮਾ, ਬੰਪਰ ਟੂ ਬੰਪਰ ਓਰੀਜਨਲ the guarantee return ਦੇ ਵਿੱਚ ਲਿਖ ਕੇ ਦਿੱਤੀ ਜਾਊਗੀ।
ਠੀਕ ਹੈ। ਹੂੰ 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 ਇਹ ਚ
ਕਾਰ ਦਾ ਰੇਟ ਆਫਰ ਵਾਲਾ ਹੀ ਦੇਣਾ ਆਪਾਂ।
ਠੀਕ ਵੀ ਕਿੰਨੇ ਕੁ ਪੈਸੇ ਬਚਾ ਦੋਗੇ ਇਹ ਚ?
ਇਹ ਚੋਂ ਆਪਾਂ ਤਕਰੀਬਨ ਤਕਰੀਬਨ ਚਾਰ ਲੱਖ ਰੁਪਏ ਬਚਾ ਦਿਆਂਗੇ ਕਾਰ ਚੋਂ ਜੀ।
ਠੀਕ ਹੈ।
ਇਹ Z eight L ਹੈ ਜੀ, ਕੋਈ ਸਿਲੈਕਟ ਨਹੀਂ, ਕੋਈ Z eight ਕੱਲੀ ਨਹੀਂ, ਕੋਈ T ਨਹੀਂ, ਕੋਈ W ਨਹੀਂ, ਕੋਈ X ਨਹੀਂ, Z eight L ਹੈ ਇਹ, ਲਗਜ਼ਰੀ ਹੈ।
ਹੂੰ ਹੂੰ ਠੀਕ ਹੈ। ਐਲ ਲਗਜ਼ਰੀ, ਠੀਕ ਹੈ।
ਹਾਂ, ਕਈ ਬੰਦੇ T ਵਾਲਾ ਪੁਰਜਾ ਸਮਝ ਕੇ T ਕਿੰਨੇ ਦੀ ਹੈ, T T ਵਾਲਾ ਕੋਈ ਕੰਮ ਨਹੀਂ ਜੀ।
ਠੀਕ ਹੈ ਜੀ। ਹੂੰ ਬਿਲਕੁਲ। ਹੂੰ ਠੀਕ ਹੈ।
Z eight L ਹੈ ਕਾਰ।
ਠੀਕ ਹੈ।
ਕਾਰ ਦਵਾ ਦੇ ਦਿਆਂਗੇ ਇੱਕੋ ਯੈਸ ਨੋ ਵਾਲਾ ਮੁੱਲ, ਉੱਨੀ ਲੱਖ ਪਚਾਸੀ ਹਜ਼ਾਰ ਰੁਪਏ ਦੀ ਯੈਸ ਨੋ ਚ ਕਾਰ ਦੇ ਦਿਆਂਗੇ ਜੀ।
ਹੂੰ ਠੀਕ ਹੈ ਜੀ।
ਉੱਨੀ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਿਆਂਗੇ।
ਹੂੰ
ਸਤਾਰਾਂ ਲੱਖ ਰੁਪਏ ਤੱਕ ਦਾ ਕੋਸ਼ਿਸ਼ ਕਰਕੇ ਬੈਂਕ ਤੋਂ ਕਰਾ ਦਿਆਂਗੇ ਲੋਨ।
ਠੀਕ ਹੈ।
ਪਰ ਵੀਰ ਜੀ ਗੱਲ ਸੁਣ ਲਓ, ਸਤਾਰਾਂ ਲੱਖ ਰੁਪਏ ਤੱਕ ਦਾ ਲੋਨ ਉਸੇ ਬੰਦੇ ਨੂੰ ਮਿਲਦਾ ਜਿਹੜੇ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ ਲੋਨ ਦੀ।
ਹੂੰ ਹੂੰ ਵੱਡੀ ਗੱਲ ਤਾਂ ਇਹ ਹੈ।
ਹਰ ਇੱਕ ਬੰਦੇ ਨੂੰ ਬੈਂਕਾਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਲੋਨ ਨਹੀਂ ਕਰਦੀਆਂ।
ਹੂੰ ਨਹੀਂ ਕਰਨੀਆਂ, ਬਿਲਕੁਲ ਬਿਲਕੁਲ।
ਹਾਂਜੀ, ਐਲੀਜੀਬਿਲਟੀ ਬਣਨੀ ਚਾਹੀਦੀ ਹੈ, ਸਿਬਲ ਸਕੋਰ ਓਕੇ ਹੋਵੇ, ਜ਼ਿਮੀਂਦਾਰ ਭਰਾ ਤਾਂ ਆਪਦੀ ਜੇ ਫਾਰਮ ਤੇ ਜੇ ਬਿਜ਼ਨਸਮੈਨ ਆ ਤਾਂ ਆਪਦੇ ਰਿਟਰਨਾਂ ਨਾਲ ਲੈ ਕੇ ਆਵੇ।
ਹੂੰ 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 ਠੀਕ ਹੈ।
ਲੋਨ ਆਪਾਂ ਸੇਮ ਡੇ ਕਰਾ ਕੇ ਗੱਡੀ ਤੋਰ ਦਿਆਂਗੇ ਜੀ।
ਠੀਕ ਹੈ ਜੀ। ਲੈ ਦੋਸਤੋ, ਆਫਰਾਂ ਖੁੱਲੀਆਂ, ਰੇਟ ਵੀ ਬਣੇ ਦੱਸਤਾ ਆ, ਚਾਰ ਲੱਖ ਦਾ ਫਾਇਦਾ ਹੈ ਚੋਂ ਚਾਰ ਲੱਖ ਦਾ। ਓਏ ਆਹ ਵੇਖੋ, ਆਹ ਬਾਈ ਮਗਰ ਲਕੋਈ ਬੈਠਿਆ, ਵੇਖੋ ਤੁਸੀਂ, ਕਾਲਾ ਰੰਗ ਤੇ ਹੋਵੇ ਕਰੇਟਾ ਤੇ ਵੇਖੋ ਇਧਰ। ਬਾਈ ਦੱਸਿਓ ਕਰਾਂ ਮਾੜੀ ਇਹਦੇ ਬਾਰੇ ਯਾਰ।
ਦੋ ਹਜ਼ਾਰ ਤੇਈ ਮਾਡਲ ਹੈ ਜੀ, ਓਲਡ ਸ਼ੇਪ ਕਰੇਟਾ, ਇਹਦੀ ਬਹੁਤ ਡਿਮਾਂਡ ਆ, ਨਵੀਂ ਸ਼ੇਪ ਲੋਕ ਪਸੰਦ ਹੀ ਨਹੀਂ ਕਰਦੇ।
ਠੀਕ ਹੈ। ਹੂੰ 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 ਬਿਲਕੁਲ ਬਿਲਕੁਲ।
ਪੇਡ ਨੰਬਰ ਹੈ P B ਇਕਾਨਵੇਂ S ਛਿਆਸੀ ਸਤਾਸੀ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ, ਫੁੱਲ ਬੀਮਾ ਕਾਰ ਦਾ, ਬੰਪਰ ਟੂ ਬੰਪਰ ਅਨਟੱਚ the guarantee, company record the guarantee.
ਠੀਕ ਹੈ। ਹੂੰ ਹੂੰ ਠੀਕ ਹੈ ਜੀ।
Snake star alloy wheel ਲੱਗਿਆ ਬਹੁਤ ਮਹਿੰਗੇ ਵਾਲਾ, ਸੀਟ ਕਵਰ ਬਹੁਤ ਘੈਂਟ ਲੱਗੇ ਹੋਇਆ ਕਾਰ ਨੂੰ।
ਹੂੰ ਠੀਕ ਹੈ ਜੀ। ਆਜੋ ਕਰਾਂ ਆਜੋ, ਤੁਹਾਨੂੰ ਸਾਰਾ ਓਵਰਆਲ ਲੁੱਕ ਚੈੱਕ ਕਰਾਉਣੇ, ਇੰਟੀਰੀਅਰ ਵੀ ਤੁਹਾਨੂੰ ਵਿਖਾ ਦਿੰਦੇ ਆ ਗੱਡੀ ਦਾ, ਵਿਖਾਈ ਨਹੀਂ ਹੋਰ ਇੰਟੀਰੀਅਰ।
ਜੇ ਇੰਟੀਰੀਅਰ ਦੀ ਗੱਲ ਕਰੀਏ, ਤੁਸੀਂ ਵੇਖੋ ਬਹੁਤ
ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ ਜੀ, ਫੁੱਲੀ ਲੋਡਡ ਅਸੈਸਰੀ।
ਠੀਕ ਹੈ।
Roof railing, seat cover, touch panel ਬਹੁਤ ਮਹਿੰਗਾ ਲੱਗਿਆ ਹੋਇਆ ਹੈ। ਚੱਲੀ ਹੋਈ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ।
ਬੰਪਰ ਟੂ ਬੰਪਰ ਅਨਟੱਚ, ਪਹਿਲੇ ਨਾਂ ਤੇ ਫੁੱਲ ਬੀਮਾ।
ਠੀਕ ਆ।
ਬਲੈਕ ਕਲਰ ਦੀ ਕਾਰ ਪਿਛਲੀ ਵੀਡੀਓ ਚ ਪਾਈ ਸੀ, ਜਿਹੜੇ ਬੰਦੇ ਨੇ ਪਹਿਲੇ ਨੇ ਦੇਖੀ, ਸੇਮ ਡੇ ਬੁੱਕ ਕਰਵਾਤੀ ਉਹਨੇ।
ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਹੈ, ਪੇਡ ਨੰਬਰ ਹੈ, ਅਸੈਸਰੀ ਲੱਗੀ ਫੁੱਲ।
ਹੂੰ ਹੂੰ ਠੀਕ ਹੈ।
ਕਾਰ ਦੇ ਵਿੱਚ ਇਹਦੇ ਚ ਵੀ ਆਪਾਂ ਹੈਵੀ ਹੈਵੀ ਫਾਇਦਾ ਕਰਾ ਦੇਣਾ।
ਹੂੰ
ਸ਼ੋਰੂਮ 'ਚ ਪਤਾ ਕਰੋਗੇ, ਸਵਾ ਚੌਦਾਂ ਲੱਖ ਰੁਪਏ ਦੀ ਕਾਰ ਮਿਲਦੀ ਹੈ ਜੀ।
ਆਪਾਂ ਫਰਕ ਨਹੀਂ ਦੇਣਾ।
ਸਵਾ ਲੱਖ ਰੁਪਏ ਦੀ ਅਸੈਸਰੀ ਲੱਗੀ ਹੈ।
ਠੀਕ ਹੈ।
ਰੁਪਿਆ ਬਣ ਗਿਆ ਸਾਢੇ ਪੰਦਰਾਂ ਲੱਖ।
ਲੱਖ।
ਆਪਾਂ ਕਾਰ ਯੈਸ ਨੋ ਦੇ ਵਿੱਚ ਦੇ ਦੇਣੀ ਜੀ, ਬਾਰਗਨਿੰਗ ਨਹੀਂ ਕਰਨੀ।
ਹੂੰ
ਗਿਆਰਾਂ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ।
ਲੈ ਵੀ ਦੋਸਤੋ, ਪੂਰਾ ਖਿੱਚ
ਗਿਆਰਾਂ ਲੱਖ ਸੱਤਰ ਹਜ਼ਾਰ ਦੀ ਕਾਰ, ਡੀਜ਼ਲ ਦੀ ਟੈਂਕੀ ਫੁੱਲ।
ਠੀਕ ਹੈ।
ਦਸ ਲੱਖ ਤੋਂ ਪਲੱਸ ਦਾ ਲੋਨ ਕਰਾ ਦਿਆਂਗੇ, ਬੰਦਾ ਲੋਨ ਐਲੀਜੀਬਿਲਟੀ ਬਣਦੀ ਹੋਵੇ।
ਠੀਕ ਹੈ ਜੀ।
ਰਿਟਰਨ ਦੇ ਵਿੱਚ ਗਾਰੰਟੀ ਮਿਲੂਗੀ, ਬੰਪਰ ਟੂ ਬੰਪਰ ਅਨਟੱਚ ਤੇ ਮੀਟਰ ਦੀ ਕੰਪਨੀ ਰਿਕਾਰਡ ਦੀ ਗਾਰੰਟੀ ਹੈ ਜੀ।
ਠੀਕ ਹੈ। ਠੀਕ।
ਸਰਵਿਸ ਲਾਸਟ ਮੰਥ ਹੀ ਉਨੱਤੀ ਹਜ਼ਾਰ ਤੇ ਹੋਈ ਹੈ, ਉਨੱਤੀ ਹਜ਼ਾਰ ਚੱਲੀ ਹੈ।
ਠੀਕ ਹੈ ਜੀ। ਲੈ ਵੀ ਦੋਸਤੋ, ਹਰੇਕ ਪਾਸਿਓਂ ਇੱਕ ਰੁਪਿਆ ਨਹੀਂ ਲੱਗਣਾ ਤੁਹਾਡਾ ਗੱਡੀ ਦੇ ਬਸ। ਉਸ ਤੋਂ ਬਾਅਦ ਆਹ ਸ਼ੇਪ ਆ ਗਈ ਹੈ, ਇਹਦੀ ਵੀ ਗੱਲ ਕਰਦਾ ਨਾ, ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਉਹ ਕਿਉਂ ਆ ਸਣੀ ਬਾਈ, ਦੱਸੋ ਕਿੰਨਾ ਮਾੜਾ ਇਹਦੇ ਬਾਰੇ।
ਦੋ ਹਜ਼ਾਰ ਪੱਚੀ ਮਾਡਲ ਹੈ।
ਠੀਕ ਹੈ।
ਸਿਰਫ ਇੱਕੀ ਸੌ ਕਿਲੋਮੀਟਰ ਚੱਲੀ ਹੈ, ਸਪੋਰਟਸ ਵੇਰੀਐਂਟ ਵੀਰ ਜੀ, ਪੈਟਰੋਲ ਮਾਡਲ ਹੈ।
ਠੀਕ ਹੈ।
ਲੋਕਾਂ ਦੀ ਵਰਡਿੰਗ ਆਉਂਦੀ ਹੈ ਵੀ ਡੀਜ਼ਲ ਤਾਂ ਨਹੀਂ। ਡੀਜ਼ਲ ਕਾਰਾਂ ਕੰਪਨੀ ਨੇ ਦੋ ਹਜ਼ਾਰ ਬਾਈ ਚ ਬੰਦ ਕਰਤੀਆਂ ਸੀਗੀਆਂ ਜੀ, ਕਿਉਂਕਿ ਜੋ ਕੰਪਨੀ ਨੇ ਨਹੀਂ ਬਣਾਈ, ਸਾਡੇ ਕੋਲ ਕਿਵੇਂ ਵਿਕਣ ਵਾਸਤੇ ਆ ਸਕਦੀ?
ਠੀਕ ਹੈ। ਬਿਲਕੁਲ ਬਿਲਕੁਲ।
ਦੋ ਹਜ਼ਾਰ ਪੱਚੀ ਮਾਡਲ ਕਨਫਰਮ, ਮੈਨੂਫੈਕਚਰਿੰਗ ਵੀ ਪੱਚੀ ਦੀ, ਰਜਿਸਟਰਡ ਵੀ ਪੱਚੀ।
ਇਹ ਇਧਰ ਹੀ ਹੈ।
ਚੱਲੀ ਹੈ ਸਿਰਫ ਇੱਕੀ ਹਜ਼ਾਰ ਕਿਲੋਮੀਟਰ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਆ, ਬੀਮਾ ਫੁੱਲ ਆ, ਪੰਨੀਆਂ ਕੰਪਨੀ ਨੇ ਚੜੀਆਂ ਵੀਆਂ।
ਠੀਕ ਹੈ। ਲੈ ਵੀ ਦੋਸਤੋ, ਵੇਖੋ ਜੀ, ਪੰਨੀਆਂ ਕੰਪਨੀ ਦੀਆਂ ਵੇ ਇੰਟੀਰੀਅਰ ਵੇਖ ਕੇ ਪਤਾ ਲੱਗਦਾ ਆਹ। ਤੁਸੀਂ ਆਹ ਜੀ ਵੇਖੋ ਇਧਰ ਵੀ, ਆਹ ਪੰਨੀਆਂ ਪੁੰਨੀਆਂ ਹਜੇ ਉਵੇਂ ਹੀ ਲੱਗੀਆਂ ਹੋਈਆਂ, ਇੰਨੀ ਕਿ ਨਵੀਂ ਪਈ ਹੈ।
ਦੋ ਹਜ਼ਾਰ ਚੱਲੀ ਕਾਰ ਨੂੰ ਬ੍ਰਦਰ ਕੀ ਹੋਣਾ?
ਹੂੰ, ਬਿਲਕੁਲ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ।
ਠੀਕ ਹੈ।
ਇਹਦੇ ਵਿੱਚ ਵੀ ਤਕਰੀਬਨ ਤਕਰੀਬਨ ਡੇਢ ਤੋਂ ਦੋ ਲੱਖ ਦਾ ਫਾਇਦਾ ਹੋ ਜਾਊਗਾ ਜੀ। ਨਵੀਂ ਕਾਰ ਹੈ ਤਕਰੀਬਨ ਨੌਂ ਲੱਖ ਰੁਪਏ ਦੀ।
ਠੀਕ ਹੈ।
ਆਪਾਂ ਕਾਰ ਵੀ ਯੈਸ ਨੋ ਦੇ ਵਿੱਚ ਦੇ ਦਿਆਂਗੇ, ਸੱਤ ਲੱਖ ਪੰਤਾਲੀ ਹਜ਼ਾਰ ਦੀ ਕਾਰ ਦੇ ਦਿਆਂਗੇ ਲੈਸ ਕਰਕੇ।
ਠੀਕ ਹੈ।
ਸੱਤ ਪੰਤਾਲੀ ਦੀ ਕਾਰ, ਪੈਟਰੋਲ ਦੀ ਟੈਂਕੀ ਇਹਦੀ ਵੀ ਫੁੱਲ।
ਲੈ ਵੀ ਦੋਸਤੋ।
ਬਾਰਗਨਿੰਗ ਨਹੀਂ ਹੋਣੀ ਜੀ, ਰੇਟ ਫਿਕਸ ਹੀ ਪਾ ਰਹੇ ਹਾਂ ਜੀ ਆਪਾਂ ਵੀ।
ਠੀਕ ਹੈ। ਲੈ ਵੀ ਦੋ ਰੇਟ ਪੂਰੇ ਖਿੱਚ ਕੇ ਮੈਨੂੰ ਦੱਸਤਾ ਆ ਤੇ ਟੈਂਕੀ ਫੁੱਲ ਪਹਿਲੇ ਤਾਂ ਤੁਹਾਨੂੰ ਬਿਲਕੁਲ।
ਪਹਿਲ ਦੇ ਆਧਾਰ ਤੇ।